ਤੁਸੀਂ ਕਿਹਾ ਸੀਗਾ ਕਿ ਮੇਰਾ ਨਾਮ ਹੀ ਪੱਪੀ ਆ, ਮੈਂ ਪਿਆਰ ਵੰਡਦਾ। ਕਈ ਲੋਕੀ ਕਹਿੰਦੇ ਤੁਸੀਂ ਮਜ਼ਾਕ ਕਰਦੇ ਹੋ, ਕੀ ਮਤਲਬ ਸੀ ਉਹਦਾ?
ਜਿਨ੍ਹਾਂ ਨੇ ਕਦੇ ਪਿਆਰ ਕੀਤਾ ਨਾ ਹੋਵੇ, ਉਹਨਾਂ ਨੂੰ ਪਿਆਰ ਦਾ ਮਤਲਬ ਪਤਾ। ਉਹ ਲੋਕਾਂ ਨੇ ਰਾਜਨੀਤੀ ਦੀਆਂ ਰੋਟੀਆਂ ਹੀ ਸੀ।
ਲੋਕੀ ਕਹਿ ਰਹੇ ਸੀ ਕਿ ਸ਼ਾਇਦ ਤੁਸੀਂ ਇੱਕ ਜਾਣ ਕੇ ਤੁਹਾਨੂੰ ਇੱਕ ਕਮਜ਼ੋਰ ਕੈਂਡੀਡੇਟ ਵਜੋਂ ਖੜਾ ਕੀਤਾ ਗਿਆ ਤਾਂ ਕਿ ਬਿੱਟੂ ਜੀ ਨੂੰ ਜਿਤਾਇਆ ਜਾ ਸਕੇ।
ਆ ਦੇਖ ਲਈ ਹਾਂ, ਕੀੜੀ ਨਾ ਹਾਥੀ ਦੀ ਸੁੰਡ 'ਚ ਵੜ ਗਈ ਸੀ, ਉਹਨੇ ਤਾਂਡਵ ਕਰਾਤਾ ਸੀ। ਉਹੀ ਕੰਮ ਹੋਣਾ ਕਾਂਗਰਸ ਤੇ ਭਾਜਪਾ। 5 ਲੱਖ ਦੀ ਆਬਾਦੀ ਦਾ ਸ਼ਹਿਰ ਆ, ਉਸ ਵੇਲੇ ਦਾ ਸਿਵਲ ਹਸਪਤਾਲ ਬਣਿਆ ਹੋਇਆ, ਪੀਜੀਆਈ ਵਰਗਾ ਇੱਕ ਵੱਡਾ ਹਸਪਤਾਲ ਲੈ ਕੇ ਆਉਣਾ।
ਲੁਧਿਆਣੇ ਦੇ ਵਿੱਚ ਏਅਰਪੋਰਟ ਵੀ ਨਹੀਂ ਚਾਲੂ ਹੋਇਆ, ਬਹੁਤ ਸਾਲਾਂ ਦਾ ਕਿਹਾ ਜਾ ਰਿਹਾ।
ਸਾਰੇ ਸਾਰੇ ਕੰਮ ਹੋਊਗੇ, ਤੁਸੀਂ ਇੱਕ ਵਾਰੀ ਲੋਕਾਂ ਨੂੰ ਸੇਵਾ ਦੇਣ ਦਿਓ।
ਸਾਡੇ ਨਾਲ ਪੱਪੀ ਪਰਾਸ਼ਰ ਜੀ ਜੁੜ ਚੁੱਕੇ ਨੇ। ਸਰ, ਇੰਨਾ ਤੁਹਾਨੂੰ ਸਨਮਾਨ ਮਿਲ ਰਿਹਾ, ਇੰਨਾ ਜੋਸ਼ ਦੇ ਨਾਲ ਤੁਹਾਡਾ ਸਵਾਗਤ ਹੋ ਰਿਹਾ, ਕੀ ਕਹੋਗੇ?
ਦੇਖੋ, ਇਹ ਬੱਗਾ ਜੀ ਦੀ ਕੌਂਸਟੀਚੁਐਂਸੀ ਦੇ ਵਿੱਚ ਇਹ ਬੱਗਾ ਜੀ ਦੇ ਕੰਮ ਬੋਲ ਰਹੇ ਆ ਲੋਕੀ। ਅੱਜ ਲੋਕਾਂ ਨੂੰ ਚਾਅ ਚੜਿਆ, ਰਣਜੀਤ ਢਿੱਲੋਂ ਸਾਹਿਬ, ਇਹ ਸਾਰੇ ਇਹਨਾਂ ਦੀ ਵਾਰਡ ਦੇ ਵਿੱਚ ਆਏ ਆ। ਇਹ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮ ਆ ਜਿਹੜੇ 2 ਸਾਲਾਂ ਦੇ, ਉਹ ਅੱਜ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰ ਰਹੇ ਆ।
ਅੱਛਾ, ਤੁਸੀਂ ਕਿਹਾ ਸੀਗਾ ਕਿ ਮੇਰਾ ਨਾਮ ਹੀ ਪੱਪੀ ਆ, ਮੈਂ ਪਿਆਰ ਵੰਡਦਾ। ਕਈ ਲੋਕੀ ਕਹਿੰਦੇ ਤੁਸੀਂ ਮਜ਼ਾਕ ਕਰਦੇ ਹੋ, ਕੀ ਮਤਲਬ ਸੀ ਉਹਦਾ?
ਜਿਨ੍ਹਾਂ ਨੇ ਕਦੇ ਪਿਆਰ ਕੀਤਾ ਨਾ ਹੋਵੇ, ਉਹਨਾਂ ਨੂੰ ਪਿਆਰ ਦਾ ਮਤਲਬ ਪਤਾ। ਉਹ ਲੋਕਾਂ ਨੇ ਰਾਜਨੀਤੀ ਦੀਆਂ ਰੋਟੀਆਂ ਹੀ ਸੀ।
ਅੱਛਾ, ਲੋਕੀ ਕਹਿ ਰਹੇ ਸੀ ਕਿ ਸ਼ਾਇਦ ਤੁਸੀਂ ਇੱਕ ਜਾਣ ਕੇ ਤੁਹਾਨੂੰ ਇੱਕ ਕਮਜ਼ੋਰ ਕੈਂਡੀਡੇਟ ਵਜੋਂ ਖੜਾ ਕੀਤਾ ਗਿਆ ਤਾਂ ਕਿ ਬਿੱਟੂ ਜੀ ਨੂੰ ਜਿਤਾਇਆ ਜਾ ਸਕੇ। ਇਹਦੇ ਬਾਰੇ ਕੀ ਕਹੋਗੇ?
ਆ ਦੇਖ ਲਈ ਹਾਂ, ਕੀੜੀ ਨਾ ਹਾਥੀ ਦੀ ਸੁੰਡ 'ਚ ਵੜ ਗਈ ਸੀ, ਉਹਨੇ ਤਾਂਡਵ ਕਰਾਤਾ ਸੀ। ਉਹੀ ਕੰਮ ਹੋਣਾ ਕਾਂਗਰਸ ਤੇ ਭਾਜਪਾ।
ਤੁਸੀਂ ਕੀ ਸੋਚਦੇ ਹੋ, ਤੁਹਾਡਾ ਮੇਨ ਮੁਕਾਬਲਾ ਕਿਹਦੇ ਨਾਲ ਹੈ?
ਮੁਕਾਬਲਾ ਕਿਸੇ ਨਾਲ ਨਹੀਂ, ਇਹਨਾਂ ਨੂੰ ਸਾਰਿਆਂ ਨੂੰ ਦੇਖੇ ਹੋਏ ਬੰਦੇ ਆ, ਲੋਕਾਂ ਨੂੰ ਪਤਾ ਇਹਨਾਂ।
ਸਰ, ਸਾਨੂੰ ਵੀ ਨਾ ਥੋੜੀ ਹੈਰਾਨੀ ਹੋਈ ਸੀਗੀ ਕਿ ਤੁਹਾਨੂੰ ਜਿਹੜੇ ਟਿਕਟ ਮਿਲੀ ਹੈ, ਤੁਹਾਡੇ ਤੋਂ ਉੱਚੇ ਕੱਦ ਦੇ ਵੀ ਨੇਤਾ ਸੀਗੇ ਲੁਧਿਆਣੇ ਦੇ ਵਿੱਚ, ਮਦਨ ਲਾਲ ਬੱਗਾ ਜੀ ਹੋ ਗਏ, ਗੋਗੀ ਜੀ ਹੋ ਗਏ। ਤੁਹਾਨੂੰ ਹੈਰਾਨੀ ਹੋਈ ਸੀ, ਤੁਹਾਨੂੰ ਕੀ ਲੱਗਦਾ ਕਿਉਂ ਤੁਹਾਨੂੰ ਟਿਕਟ ਮਿਲੀ?
ਸਭ ਸੇਵਾਦਾਰ ਨੇ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਸਭ ਸੇਵਾਦਾਰ ਆ। ਉਹਨਾਂ ਨੇ ਲੋਕਾਂ ਦੀ ਆਵਾਜ਼ ਸੁਣੀ, ਸਾਰੇ ਐਮਐਲਏ ਨੇ ਕਿਹਾ ਸਾਨੂੰ ਪੱਪੀ ਪਰਾਸ਼ਰ ਨੂੰ ਦੇ ਦਿਓ।
ਪਰ ਤੁਹਾਨੂੰ ਕਿਉਂ ਲੱਗਦਾ ਕੇਜਰੀਵਾਲ ਤੇ ਭਗਵੰਤ ਮਾਨ ਨੇ ਤੁਹਾਨੂੰ ਕਿਉਂ ਚੁਣਿਆ, ਕੀ ਕਾਰਨ ਲੱਗਦਾ?
ਇਹ ਤਾਂ ਹੁਣ ਉਹਨਾਂ ਨੂੰ ਪੁੱਛਣਾ ਪੈਣਾ, ਮੈਨੂੰ ਨਹੀਂ ਪਤਾ।
ਤੁਹਾਡਾ ਮੈਂ ਵੀਡੀਓ ਦੇਖਿਆ ਸੀਗਾ, ਪਾਣੀ ਦੇ ਵਿੱਚ ਤੁਹਾਡੇ ਪੈਰ ਪੂਰੇ ਡੁੱਬੇ ਹੋਏ ਜਦੋਂ ਫਲੱਡ ਆਇਆ ਸੀਗਾ, ਉਹ ਦੇਖ ਕੇ ਮੈਨੂੰ ਵਧੀਆ ਲੱਗਿਆ ਸੀ।
ਉਸੇ ਕੰਮਾਂ ਕਰਕੇ ਆਏ।
ਵਾਸਤੇ ਕੀ ਕਰੋਗੇ? ਐਮਪੀ ਦਾ ਕੰਮ ਹੁੰਦੇ ਵੱਡੇ ਵੱਡੇ ਪ੍ਰੋਜੈਕਟ ਲਿਆਉਣਾ।
ਸਭ ਨਾਲੋਂ ਪਹਿਲਾਂ ਪੀਜੀਆਈ ਵਰਗਾ ਇੱਕ ਵੱਡਾ ਹਸਪਤਾਲ ਲੈ ਕੇ ਆਉਣਾ, ਕਿਉਂਕਿ 5 ਲੱਖ ਦੀ ਆਬਾਦੀ ਦਾ ਸ਼ਹਿਰ ਆ ਉਸੇ ਵੇਲੇ ਦਾ, ਜਿਹੜਾ 5 ਲੱਖ ਦੀ ਆਬਾਦੀ ਦਾ ਸ਼ਹਿਰ ਆ, ਉਸ ਵੇਲੇ ਦਾ ਸਿਵਲ ਹਸਪਤਾਲ ਬਣਿਆ ਹੋਇਆ, ਪੀਜੀਆਈ ਵਰਗਾ ਇੱਕ ਵੱਡਾ ਹਸਪਤਾਲ ਲੈ ਕੇ ਆਉਣਾ। ਸਭ ਨਾਲੋਂ ਪਹਿਲਾਂ ਇਹ ਕੰਮ ਆ। ਫਿਰ 8000 ਕਰੋੜ ਰੁਪਈਆ ਜਿਹੜਾ ਕੇਂਦਰ ਦੀ ਸਰਕਾਰ ਸਾਡਾ ਰੱਖੀ ਬੈਠੀ ਆ, ਉਹ ਲੈ ਕੇ ਆਉਣਾ।
ਲੁਧਿਆਣੇ ਦੇ ਵਿੱਚ ਏਅਰਪੋਰਟ ਵੀ ਨਹੀਂ ਚਾਲੂ ਹੋਇਆ, ਬਹੁਤ ਸਾਲਾਂ ਦਾ ਕਿਹਾ ਜਾ ਰਿਹਾ।
ਸਾਰੇ ਸਾਰੇ ਕੰਮ ਹੋਊਗੇ, ਤੁਸੀਂ ਇੱਕ ਵਾਰੀ ਲੋਕਾਂ ਨੂੰ ਸੇਵਾ ਦੇਣ ਦਿਓ।
1000 ਰੁਪਈਆ ਦਿੱਤਾ ਨਹੀਂ ਗਿਆ ਜਿਹੜਾ ਉਹ ਦੇਣਾ ਸੀਗਾ।
ਸਾਰੇ ਕੰਮ ਕਰਾਂਗੇ ਸਾਰੇ। 5000 ਰੁਪਈਆ ਬਿਜਲੀ ਦਾ ਮਾਫ ਹੋਇਆ ਲੋਕਾਂ ਦਾ, ਜ਼ੀਰੋ ਬਿੱਲ ਆ ਰਿਹਾ।
ਤੁਹਾਡਾ ਗਲਾ ਖਰਾਬ ਹੋ ਗਿਆ ਕੈਂਪੇਨਿੰਗ ਕਰ ਕਰਕੇ, ਇਹ ਕੀ ਇੰਨਾ ਜ਼ਿਆਦਾ ਤੁਸੀਂ ਬੋਲ ਰਹੇ ਹੋ, ਕੀ ਚੱਕਰ?
ਕੋਈ ਨਹੀਂ, ਇਹ ਸਭ ਠੀਕ ਹੋ ਜਾਣਾ, ਇਹਨਾਂ ਦਾ ਪਿਆਰ ਹੀ ਇੰਨਾ ਸਾਰੇ।
ਬਹੁਤ ਬਹੁਤ thank you ਸਾਡੇ ਨਾਲ ਗੱਲ ਕਰਨ।